ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੇ ਦਿਨੀ ਵਿਸਾਖੀ ਦਿਹਾੜੇ ਦੇ ਮੌਕੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਕਾਨਫਰੰਸ 'ਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਈਆਂ ਗਈਆਂ ਝੰਡਿਆਂ ਤੇ ਸਵਾਲ ਖੜੇ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਦੇ ਸਰਪ੍ਰਸਤ ਇਮਾਨ ਸਿੰਘ ਮਾਨ ਦੀ ਅਗਵਾਈ ਵਿੱਚ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਨੂੰ ਐਸਜੀਪੀਸੀ ਦੇ ਪ੍ਰਧਾਨ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ।
ਕੱਲ ਜਿਹੜਾ ਤਖਤ ਦਮਦਮਾ ਸਾਹਿਬ ਤੇ ਇਕੱਠ ਹੋਇਆ ਸੀਗਾ ਖਾਲਸਾ ਸਿਰਜਣਾ ਦਿਹਾੜੇ ਦਾ, ਉਸ ਮੌਕੇ ਦੇ ਉੱਤੇ ਦੇਖਿਆ ਗਿਆ ਹੈਗਾ ਕਿ ਸਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਾਰਟੀ ਦੇ ਝੰਡੇ ਜਿਹੜੇ ਕੇਸਰੀ ਰੰਗ ਦੇ ਸੀਗੇ ਔਰ ਉਹਦੇ ਉੱਤੇ ਤਕੜੀ ਛਪੀ ਹੋਈ ਸੀ, ਉਹ ਦੀਵਾਨ ਹਾਲ ਜਿੱਥੇ ਇਕੱਠ ਕੀਤਾ ਉਹਨਾਂ ਨੇ ਐਸਜੀਪੀਸੀ ਦੀ ਥਾਂ ਤੇ, ਉਹਨਾਂ ਨੇ ਸਾਰੇ ਕਿਤੇ ਬਾਹਰ ਲਾਤੇ ਸੀਗੇ। ਇਹਦੀ ਅਸੀਂ ਵੀਡੀਓ ਵੀ ਬਣਾਈ ਹੈਗੀ ਹੈ। ਹੁਣ ਪਹਿਲੀ ਗੱਲ ਤਾਂ ਇਹ ਹੈ, ਅਕਾਲ ਤਖਤ ਸਾਹਿਬ ਨੇ ਬਸੰਤੀ ਤੇ ਸੂਰਮਈ ਰੰਗ ਦੇ ਸਾਨੂੰ ਨਿਸ਼ਾਨ ਸਾਹਿਬ ਲਾਉਣ ਨੂੰ ਕਿਹਾ ਹੈਗਾ, ਹੁਕਮ ਕੀਤਾ ਹੈਗਾ। ਇਹਨਾਂ ਨੇ ਬੀਜੇਪੀ ਦਾ ਕੇਸਰੀ ਰੰਗ ਵਰਤਿਆ ਹੈਗਾ। ਦੂਜੀ ਗੱਲ, ਜਿਹੜੇ ਨਿਸ਼ਾਨ ਸਾਹਿਬ ਹੈ ਉਹ ਬਹੁਤ ਪੁਰਾਤਨ ਸਿੱਖ ਕੌਮ ਦੀ ਨਿਸ਼ਾਨੀ ਹੈ, ਹਰਗੋਬਿੰਦ ਪਾਤਸ਼ਾਹ ਦੀ ਉਹ ਦੇਣ ਹੈ ਮੀਰੀ ਪੀਰੀ ਦੀ। ਉਹ ਸਾਨੂੰ ਦੱਸਦੇ ਆ ਕਿ ਅਸੀਂ ਆਪਣੇ ਧਰਮ ਅਧੀਨ ਤੁਰਨਾ ਹੈਗਾ, ਸਾਡੇ ਧਰਮ ਦਾ ਚਿੰਨ੍ਹ ਹੈ ਕਿ ਅਸੀਂ ਜ਼ਬਰ ਨਹੀਂ ਸਹਿਣਾ, ਅਸੀਂ ਹਮੇਸ਼ਾ ਹੁਕਮ 'ਚ ਰਹਿਣਾ ਹੈਗਾ। ਔਰ ਇਹ ਜਿਹੜੇ ਨਿਸ਼ਾਨ ਸਾਹਿਬ ਹੈ, ਇਹਦੇ ਪਿੱਛੇ ਬਹੁਤ ਸਾਰੇ ਗੁਰੂ ਸਾਹਿਬਾਨ ਔਰ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਖੂਨ ਵੀ ਡੁੱਲਿਆ ਹੈਗਾ। ਉਹਨੂੰ ਇੱਕ ਭਾਰਤ ਦੇ ਇਲੈਕਸ਼ਨ ਕਮਿਸ਼ਨ ਦੇ ਸਿੰਬਲ ਮਗਰ ਉਹ ਤਬਦੀਲ ਕਰਕੇ ਗੁਰੂ ਘਰਾਂ ਦੇ ਉੱਤੇ ਸਜਾ ਦੇਣਾ, ਅਸੀਂ ਸਮਝਦੇ ਹਾਂ ਕਿ ਗੁਰੂ ਘਰ ਦੀ ਮਰਿਆਦਾ ਦੇ ਬਰਖਲਾਫ ਇੱਕ ਬਹੁਤ ਵੱਡੀ ਉਲੰਘਣਾ ਕੀਤੀ ਗਈ ਹੈ ਔਰ ਇਹਦਾ ਜਵਾਬਦੇਹ ਇਸ ਦਲ ਨੂੰ ਹੋਣਾ ਪੈਣਾ ਹੈ। ਔਰ ਇਹਦੇ ਬਾਰੇ ਅਸੀਂ ਅੱਜ ਮੈਨੇਜਰ ਸਾਹਿਬ ਨੂੰ, ਜਿਹੜਾ ਪ੍ਰਧਾਨ ਐਸਜੀਪੀਸੀ ਦਾ, ਉਹਦੇ ਲਈ ਇੱਕ ਮੰਗ ਪੱਤਰ ਦੇਣ ਆਏ ਹਾਂ ਔਰ ਇਹ ਅਸੀਂ ਦੇ ਕੇ ਫਿਰ ਆਪਣੀ ਰਵਾਨਗੀ ਕਰਾਂਗੇ।
ਨਾਭਾ ਦੇ ਰੇਲਵੇ ਲਾਈਨ ਤੋਂ ਪੁਲਿਸ ਨੂੰ ਦੋ ਲਾਸ਼ਾਂ ਮਿਲਣ ਨਾਲ ਸਨਸਨੀ ਫੈਲ ਗਈ। ਰੇਲਵੇ ਟਰੈਕ ਤੋਂ ਦੇਖੋ ਕਿਹੜੇ ਹਾਲਾਤਾਂ ਵਿੱਚ ਇਹ ਦੋਨੋਂ ਲਾਸ਼ਾਂ ਪਈਆਂ ਮਿਲੀਆਂ ਸਨ। ਇਲਾਕੇ ਵਿੱਚ ਸਨਸਨੀ ਫੈਲ ਗਈ ਤੇ ਮੌਕੇ ਤੇ ਪਹੁੰਚੀ ਪੂਰੀ ਪੁਲਿਸ ਦੀ ਟੀਮ ਨੇ ਦੇਖੋ ਮਾਮਲਾ ਹੈ ਕੀ। ਨਾਭਾ ਨੇੜਲੇ ਪਿੰਡਾਂ ਦੇ ਵੱਖ-ਵੱਖ ਰੇਲਵੇ ਟਰੈਕਾਂ ਤੋਂ ਭੇਤ ਭਰੇ ਹਾਲਾਤਾਂ ਵਿੱਚ ਮਿਲੀਆਂ। ਇੱਕ ਦੀ ਉਮਰ 55 ਦੇ ਕਰੀਬ ਅਤੇ ਦੂਜਾ ਨੌਜਵਾਨ 25 ਸਾਲ ਦੀ ਉਮਰ ਦਾ ਹੈ, ਜੋ ਕਿ ਦੋਨਾਂ ਦੀਆਂ ਮੌਤਾਂ ਹੋਈਆਂ ਸਨ। ਮੌਤਾਂ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ।
ਇਹ ਇੱਕ ਤਾਂ ਹੈ ਜੀ ਕਕਰਾਲੇ ਪਿੰਡ ਤੋਂ ਲਾਗੇ ਅਚਲ ਪਿੰਡ ਦਾ ਪੈਂਦਾ ਫਾਰਮ ਫਾਟਕ ਇੱਕ, ਉਹਦੇ ਨੇੜੇ ਤੇੜੇ ਆ, ਉਹਦੇ ਲਾਗੇ ਸੀ। ਕਿਲੋਮੀਟਰ ਹੈਗਾ ਜੀ 58 ਦਾ 11 ਕਿਲੋਮੀਟਰ ਹੈ, ਉੱਥੋਂ ਮਿਲੀ ਆ ਉਹ।
ਦੂਜੀ ਜੀ?
ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੇ ਜਿਹੜੀ ਪਟਿਆਲੇ ਤੋਂ ਆਪਣਾ ਅੰਬਾਲੇ ਤੋਂ ਗੰਗਾ ਨਗਰ, ਉਹ ਮਿਲੀ ਹੈ ਜੀ 54 ਦੇ 29 ਤੋਂ।
ਓਕੇ।
ਇਹ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ?
ਕੰਡੀਸ਼ਨ ਜਿਹੜਾ ਹੈਗਾ ਜੀ, ਬਾਅਦ 'ਚ ਜਿਹੜੀ ਕਕਰਾਲੇ ਦੇ ਉਰਲੇ ਪਾਸੋਂ ਮਿਲੀ ਹੈ, ਉਹ ਤਾਂ ਕਾਫੀ ਮਾੜੇ ਹਾਲਤ ਦੇ ਵਿੱਚ, ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ।
ਕਿੰਨੀ ਕੁ ਉਮਰ ਲੱਗਦੀ ਹੈ ਉਹਦੀ?
ਉਮਰ ਹੋਏਗੀ ਜੀ 20 ਤੋਂ 25 ਸਾਲ ਦੇ ਵਿੱਚ, 25 ਕੁ ਸਾਲ ਕਰੀਬ।
ਇਹਦਾ ਮਤਲਬ ਨੌਜਵਾਨ ਹੀ ਹੈ।
ਹਾਂਜੀ।
ਦੂਸਰਾ ਵਿਅਕਤੀ ਦੀ?
ਉਹ ਲੱਗਦਾ ਜੀ 50 50 55 ਸਾਲ।
ਅੱਛਾ ਜੀ।
ਤੇ ਆਪਸ ਚ ਕਿੰਨਾ ਕੁ ਫਰਕ ਹੈ ਰੋਡ ਦਾ ਵੀ, ਕਿੰਨਾ ਕੁ ਕਿਲੋਮੀਟਰ ਦਾ ਫਰਕ ਹੈ?
ਇਹਨਾਂ ਦਾ 4 ਤੋਂ 5 ਕਿਲੋਮੀਟਰ ਦਾ ਫਰਕ ਹੈ ਜੀ।
ਇਹਦਾ ਮਤਲਬ ਇਕੱਠੇ ਨਹੀਂ ਹੈਗੇ, ਅਲੱਗ-ਅਲੱਗ ਨੇ।
ਨਹੀਂ, ਅਲੱਗ-ਅਲੱਗ ਸੀਗੇ, ਅਲੱਗ-ਅਲੱਗ ਟ੍ਰੇਨਾਂ।
ਟ੍ਰੇਨਾਂ ਵੀ।
ਜਿਹੜਾ ਇਹਦੀ ਇੱਕ ਦੀ ਤਾਂ ਚਿਹਰੇ ਦੀ ਪਹਿਚਾਣ ਹੁੰਦੀ ਆ, ਜਿਹੜਾ 50 55 ਸਾਲ ਦਾ ਉਹ ਤਾਂ, ਪਰ ਜੋ ਦੂਜੇ ਦੀ ਪਹਿਚਾਣ ਥੋੜ੍ਹੀ ਨਹੀਂ ਹੋ ਰਹੀ। ਉਹਦਾ ਸ਼ਕਲ ਬਹੁਤ ਬੁਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ।
ਕੀ ਪੰਜਾਬੀ ਨੇ ਜਾਂ ਪ੍ਰਵਾਸੀ ਨੇ, ਕਿਸ ਤਰ੍ਹਾਂ?
ਲੱਗਦੇ ਤਾਂ ਪੰਜਾਬੀ ਨੇ ਜੀ।
ਅੱਛਾ ਜੀ।
ਹਾਂਜੀ ਹਾਂ।
ਹੁਲੀਆ ਕਿਸ ਤਰ੍ਹਾਂ ਦਾ ਆ ਜਿਵੇਂ?
ਹੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ, ਤੇ ਠੋਡੀ ਦੇ ਹਲਕੀ ਦਾੜੀ ਹੈ ਤੇ ਭਰਵਾਂ ਸਰੀਰ ਹੈ, ਕਾਫੀ ਜੁੱਸੇ ਵਾਲਾ ਸਰੀਰ ਹੈ।
ਜਿਹੜਾ ਦੂਸਰਾ ਮੁੰਡਾ ਆ?
ਮੁੰਡੇ ਦਾ ਹੀ ਮੈਂ ਕਹਿ ਰਿਹਾ ਜੀ।
ਅੱਛਾ ਜੀ।
ਕਿੰਨੇ ਕੁ ਟੁਕੜੇ ਹੋਏ ਪਏ ਨੇ ਸਰੀਰ ਦੇ?
ਮੁੰਡੇ ਦੇ ਲੱਤ ਤੋਂ ਕੱਟੀ ਹੋਈ ਹੈ ਜੀ ਅਲੱਗ।
ਅੱਛਾ।
ਹੁਣ ਫਰਦਰ ਕੀ ਕਾਰਵਾਈ ਕਰ ਰਹੇ ਹੋ ਜੀ?
ਹਾਂਜੀ ਹਾਂ। ਬਸ ਹੁਣ 72 ਘੰਟੇ ਰੱਖਿਆ ਜੀ ਮੋਰਚਰੀ 'ਚ, ਅਗਲੀ ਕਾਰਵਾਈ ਲਈ ਦੇਖਦੇ ਹਾਂ ਫਿਰ, ਜਦੋਂ ਵੀ ਕੋਈ ਪਹਿਚਾਣ ਹੁੰਦੀ ਹੈ, ਕੋਈ ਆਉਂਦਾ ਤਾਂ ਫਿਰ ਅਗਲੀ ਕਾਰਵਾਈ।
ਤਰਨਤਾਰਨ ਜ਼ਿਲ੍ਹੇ ਵਿੱਚ ਫਿਰੌਤੀ ਮੰਗਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਗੱਲ ਕਰਦੇ ਹਾਂ ਗੋਇੰਦਵਾਲ ਬਾਈਪਾਸ ਦੀ, ਜਿੱਥੇ ਇੱਕ ਡੇਅਰੀ ਦੀ ਦੁਕਾਨ ਤੇ ਕੁਝ ਅਗਿਆਤ ਲੋਕਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਦਰਅਸਲ ਇਹ ਲੋਕੀ ਦੁਕਾਨਦਾਰ ਤੋਂ 50 ਲੱਖ ਦੀ ਮੰਗ ਕਰ ਰਹੇ ਸਨ। ਹਾਲਾਂਕਿ ਇਸ ਗੋਲੀਬਾਰੀ ਵਿੱਚ ਕੋਈ ਜ਼ਖਮੀ ਨਹੀਂ ਹੋਇਆ, ਪਰ ਦਹਿਸ਼ਤ ਦਾ ਮਾਹੌਲ ਜ਼ਰੂਰ ਪੈਦਾ ਹੋ ਗਿਆ।
ਸਤਿ ਸ਼੍ਰੀ ਅਕਾਲ ਭਾਊ ਜੀ, ਮੈਂ ਤਰਨਤਾਰਨ ਏਰੀਆ ਦਾ ਰਹਿਣ ਵਾਲਾ ਵਾਂ ਤੇ ਦਿਨੇਸ਼ ਡੇਅਰੀ ਦੇ ਨਾਲ ਮੇਰਾ ਖੁਦ ਦਾ ਆਪਣਾ ਬਿਜ਼ਨਸ ਆ ਤੇ ਉਹਦੇ ਨਾਲ ਹੀ ਦੁਕਾਨ ਰਣਵੀਰ ਸਿੰਘ ਆ। ਮੈਂ ਸੇਰੋਂ ਫਾਈਨੈਂਸ ਤੇ ਆਪਣਾ ਕੰਮ ਕਰਦਾ, ਨਾਲ ਹੀ ਆ ਮੇਰੀ ਦੁਕਾਨ। ਅੱਜ ਤੋਂ 4 ਮਹੀਨੇ ਪਹਿਲਾਂ ਸਰ ਇਹਨਾਂ ਨੂੰ ਆਈ ਸੀ ਧਮਕੀ ਤੇ ਡੇਢ ਮਹੀਨਾ ਸਰ ਪ੍ਰਸ਼ਾਸਨ ਰਿਹਾ ਇਹਨਾਂ ਦੇ ਗਨਮੈਨ ਇੱਥੇ। ਤੇ ਗਨਮੈਨ ਹਟਣ ਤੋਂ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਵੀ ਸਰ ਹੁਣ ਕਿਉਂ ਹਟਣ ਲੱਗੇ ਜੀ? ਉਹਨਾਂ ਨੇ ਕਿਹਾ ਵੀ ਉਹ ਬੰਦੇ ਫੜੇ ਗਏ ਆ, ਉਹ ਬੰਦੇ ਨੇ ਧਮਕੀ ਦਿੱਤੀ ਸੀ। ਉਹ ਤੋਂ ਬਾਅਦ ਸਰ ਮੈਂ ਫਿਰ ਇਹਨੂੰ ਪੁੱਛਿਆ ਵੀ ਆਪਾਂ ਨੂੰ ਸਿਕਿਉਰਿਟੀ ਦੀ ਲੋੜ ਆ ਕਰੀਏ, ਉਹਨਾਂ ਨੇ ਉਹ ਬੰਦੇ ਫੜੇ ਗਏ। ਅੱਜ ਬੰਦੇ ਗਏ ਫੜੇ, ਮੈਨੂੰ ਉਹ ਕੋਈ ਦੁੱਖ ਨਹੀਂ, ਮੈਨੂੰ ਇਹ ਦੁੱਖ ਆ ਸਰ ਵੀ 2 ਦਿਨ ਹੋਏ ਆ, ਸਿਰਫ 2 ਦਿਨ ਹੋਏ, ਕੱਲ੍ਹ ਲਵਾਇਆ ਪਰ ਟਫਨ, ਅੱਜ ਗੋਲੀ ਚੱਲਣ ਦਾ ਮਤਲਬ ਕੀ ਸਰ ਇਹਦੇ ਵਿੱਚ? ਸਰ ਮੈਂ ਨਾ ਕੱਲ੍ਹ ਨਹੀਂ ਪਰਸੋਂ ਗਿਆ ਵਾਂ ਥਾਣੇ, ਮੈਂ ਸਰ ਉਹਨਾਂ ਨੂੰ ਪੁੱਛਿਆ ਵੀ ਇੱਦਾਂ ਸਾਰਾ ਪ੍ਰੋਬਲਮ ਚੱਲਣ ਦੀ ਆ ਵੀ ਇੱਕ ਬੰਦੇ ਨੂੰ ਨਾ ਇੱਕ ਦੋ ਗੋਲੀਆਂ ਫੜ ਲਈਆਂ, ਕੋਈ ਵੀ ਬੰਦਾ ਦਿਮਾਗੀ ਪ੍ਰੋਬਲਮ, ਤੇ ਉਹਨਾਂ ਨੇ ਕਿਹਾ ਵੀ ਐਸਐਸਪੀ ਸਾਹਿਬ ਦੀ ਨਿਗਾਹ ਦੇ ਵਿੱਚ ਆ ਵੀ ਇੱਦਾਂ ਉੱਦਾਂ। ਮੈਂ ਸਰ ਉਹ ਇੱਕ ਦਿਮਾਗੀ ਪ੍ਰੋਬਲਮ ਉਹਨੂੰ ਛੱਡਦੀ ਤੇ ਮੈਂ ਸਰ ਵੀ ਜੇ ਉਹਨਾਂ ਨੂੰ ਇੰਨੀ ਪ੍ਰੋਬਲਮ ਹੈ ਉਸ ਕੰਮ ਤੋਂ ਤਾਂ ਉੱਥੇ ਤੇ ਇੰਨਾ ਅਵੇਅਰ ਆ ਤੇ ਇਸ ਚੀਜ਼ ਦੇ ਅਵੇਅਰ ਕਿਉਂ ਨਹੀਂ ਹੈਗੇ ਆਪਾਂ? ਉਹ ਬੰਦਾ ਠਰ ਠਰ ਕੰਮਣ ਡਿਆ, ਰੋਜ਼ ਕੰਮਣ ਡਿਆ। ਅੜੀ ਐਸਓ ਸਾਹਿਬ ਆਏ ਇੱਥੇ ਸਵੇਰੇ ਹੁਣੇ, ਮੈਂ ਉਹਨਾਂ ਨੂੰ ਮਿਲ ਕੇ ਆਇਆ, ਮੈਂ ਸਰ ਵੀ ਇੱਦਾਂ ਆਪਣੀ ਪ੍ਰੋਬਲਮ ਚੱਲਣ ਡਈ ਆ, ਤੇ ਉਹਨਾਂ ਨੇ ਉਦੋਂ ਅਵੇਅਰ ਨਹੀਂ ਹੋਏ। ਅੱਜ ਉਹ ਵੀਰ ਭਲਾ ਮਾਨਸ ਬੰਦਾ, ਉਹਨੇ ਕੋਈ ਚੋਰੀ ਨਹੀਂ ਕੀਤੀ, ਡੇਅਰੀ ਚਲਾਈ ਸ਼ੁਰੂ ਤੋਂ, ਮਿਹਨਤ ਕਰਨ ਡਿਆ, 30 ਸਾਲ ਹੋ ਗਏ ਵਿਚਾਰਾ ਮਿਹਨਤ ਕਰਨ ਡਿਆ। ਅਸੀਂ ਮਿਹਨਤ ਦੇ ਪੈਸੇ ਕਿਸੇ ਨੂੰ ਕਿਵੇਂ ਕਿਤੇ ਦਈਏ?
ਹੈਂ, ਮੈਂ ਖੁਦ ਕਹਿੰਦਾ, ਜਿਹੜਾ ਮੇਰਾ ਸੁਣ ਡਿਆ, ਜਿਹੜਾ ਗੋਲੀ ਚਲਾਉਣ ਵਾਲਾ ਨਾ, ਉਹਨੂੰ ਕਹੀ ਵੀਰ ਦੱਸ ਕੇ ਆ ਜਦੋਂ ਮਰਜ਼ੀ ਆ, ਦੱਸ ਕੇ ਆ ਜਦੋਂ ਮਰਜ਼ੀ ਆ, ਉੱਦਾਂ ਨਾ ਆਵੀਂ। ਪਿੱਠ ਪਿੱਛੇ ਤੇ ਵੀਰ ਆਪਣੇ ਕੋਈ ਵੀ ਮਾਰ ਸਕਦਾ, ਮਗਰ ਖਲੋਤਾ ਮੈਨੂੰ ਦਿਖ ਨਹੀਂ ਡਿਆ। ਪਰ ਉਹਨੇ ਵਿਚਾਰੇ ਨੇ ਮਿਹਨਤ ਕੀਤੀ, ਉਹਨੇ ਕੀ ਕੀਤਾ ਦੱਸੋ? ਮਿਹਨਤ ਕਰਨਾ ਗੁਨਾਹ ਕੋਈ? ਮਿਹਨਤ ਕਰਨਾ ਦੱਸੋ ਗੁਨਾਹ? ਵੀਰ ਜੀ, ਮੈਨੂੰ ਇਹਦਾ ਜਵਾਬ ਦੇ ਦਿਓ। ਹੁਣ ਉਹਦੇ ਨਿਆਣੇ ਠੰਮੇ ਪਏ ਵਿਚਾਰੇ, ਉਹਦੀ ਘਰ ਦੀ ਠੰਮੀ ਪਈ, ਉਹਦੀ ਮਾਤਾ ਥੱਲੇ ਉਹਦੀ ਗੋਲੀ ਸੁਣਦਾ ਸਾਰੀ ਡਿੱਗ ਪਈ ਥੱਲੇ ਭਾਈ। ਉਹਦਾ ਕਸੂਰ ਕੀ ਉਹਨਾਂ ਦਾ ਵਿਚਾਰਿਆਂ ਦਾ? ਦੱਸੋ ਇਹ ਕੀ ਆ? ਹੈਂ, ਕੀ ਇਹਦਾ ਕਸੂਰ ਦੱਸ ਦਿਓ ਵੀਰ ਜੀ। ਕੱਲ 3 ਦਿਨ ਹੋ ਗਏ, ਵਿਚਾਰਾ ਪੈਸੇ ਇਕੱਠੇ ਕੀਤੇ ਵਿਚਾਰੇ ਨੇ, ਮਿਹਨਤ ਕੀਤੀ, ਕਰੋੜਾਂ ਦਾ ਉਹਦੇ ਸਿਰ ਤੇ ਕਰਜ਼ਾ, ਨਾਲ ਘਰ ਬਣਾਇਆ ਉਹਨੇ, ਕਦੇ ਉਹਦੇ ਦੇਣ ਡਿਆ, ਕਰਜ਼ੇ ਦੇਣ ਡਿਆ ਵਿਚਾਰਾ। ਤੁਸੀਂ ਪੈਸੇ ਕਿੱਦਾਂ ਮੰਗ ਲਏ ਗਏ ਤੂੰ ਯਾਰ? ਮੈਨੂੰ ਇਹ ਨਹੀਂ ਸਮਝ, ਮੰਗਣ ਵਾਲਾ ਉਹੀ ਮੰਗ ਲੈਂਦਾ ਜਾਣਾ ਉੱਠ ਕੇ। ਮੇਰੇ ਐਸਐਸਪੀ ਸਾਹਿਬ ਗੜੀ, ਕਪਤਾਨ ਸਰ ਗੜੀ ਇਹ ਅਰਦਾਸ ਆ, ਬੇਨਤੀ ਆ ਵੀ ਤੁਸੀਂ ਪਲੀਜ਼ ਸਰ ਥੋੜਾ ਧਿਆਨ ਦਿਓ, ਕਿਰਤੀ ਬੰਦੇ ਦੇ ਉੱਤੇ ਨਾ ਇਹੋ ਜਿਹਾ ਜ਼ੁਲਮ ਨਾ ਹੋਣ ਦਿਓ। ਤੁਸੀਂ ਉਹਦੇ ਉੱਤੇ ਕਾਰਵਾਈ ਕਰੋ ਬੰਦਿਆਂ ਉੱਤੇ ਜਿਹੜੇ ਬੰਦੇ ਇਹ ਕੰਮ ਕਰਦੇ ਆ। ਅਸੀਂ ਕਿਤੇ ਮੰਗਦੇ ਥੋੜੀ, ਦਿਹਾੜੀ ਲਾਉਂਦੇ ਆ, ਮਿਹਨਤ ਕਰਦੇ ਆ ਸਰ। 10 10 12 ਸਾਲ ਮੈਂ ਖੁਦ ਬਾਹਰ ਲਾ ਕੇ ਆਇਆ। ਜੇ ਅੱਜ ਮੈਂ ਉੱਠਿਆ ਵਾਂ ਤੇ ਇਹਦਾ ਮਤਲਬ ਇਹ ਥੋੜੀ ਵੀ ਤੁਹਾਨੂੰ ਪੈਸੇ ਚੁੱਕ ਕੇ ਦੇ ਦਾਂ।
ਕਿੰਨੇ ਪੈਸੇ ਮੰਗੇ ਗਏ ਸੀ ਭਾਜੀ ਆਪਣੇ ਕੋਲ?
50 ਲੱਖ ਰੁਪਏ ਵੀਰ ਜੀ ਮੰਗਿਆ।
ਤੇ ਕੰਪਲੇਨ ਜਦੋਂ ਦਿੱਤੀ ਪੁਲਿਸ ਤੋਂ, ਉਸ ਤੋਂ ਕਾਰਵਾਈ ਨਹੀਂ ਹੋਈ ਕੋਈ ਬੰਦੇ
ਕਾਰਵਾਈ ਕੀਤੀ ਉਹਨਾਂ ਨੇ, ਪੁਲਿਸ ਨੇ ਮੁਲਾਜ਼ਮ ਭੇਜੇ ਬਕਾਇਦਾ, 3-2 ਮਹੀਨੇ ਪੁਲਿਸ ਮੁਲਾਜ਼ਮ ਰਹੇ ਆ। ਮੁੜ ਕੇ ਜਦੋਂ ਫੜੇ, ਮੈਂ ਉਹਨਾਂ ਨੂੰ ਕਿਹਾ ਸਰ ਕਿਉਂ ਗਏ? ਆਂਦੇ ਵੀ ਉਹ ਬੰਦੇ ਫੜੇ ਗਏ ਆ। ਹਜੇ ਕਿ ਫੜੇ ਉਹ ਮਹੀਨੇ ਬਾਅਦ ਗਏ ਆ। ਮੈਨੂੰ ਉਸ ਚੀਜ਼ ਦਾ ਕੋਈ ਦੁੱਖ ਨਹੀਂ, ਮੈਨੂੰ ਦੁੱਖ ਆ 2 ਦਿਨ ਪਹਿਲਾਂ ਕਿਉਂ ਨਹੀਂ ਕੋਈ ਫਾਇਰਿੰਗ ਹੋਈ? 2 ਦਿਨ ਪਹਿਲਾਂ ਕਿਉਂ ਨਹੀਂ ਫਾਇਰਿੰਗ? ਜਦੋਂ ਅਸੀਂ ਟਫਨ ਲਵਾਇਆ, ਇਹਨੂੰ ਛੇ ਨੇ ਕਿਹਾ, ਆਂਦਾ ਵੀ ਗਰਮੀ ਬੜੀ ਹੈ, ਪੱਖੇ ਏਸੀ ਲਵਾਉਣਾ। ਇਹਦੇ ਏਸੀ ਕਰਕੇ ਲਵਾ, ਹਮ ਤੋਂ ਅਸੀਂ ਤੇ ਸੋਚਿਆ ਹੀ ਨਹੀਂ ਵੀ ਸਾਨੂੰ ਗੋਲੀ ਚਲਾਊਗੀ।
ਕਿਹਦਾ ਫੋਨ ਆਉਂਦਾ ਸੀ? ਕਿਹਨੇ ਫਿਰੌਤੀ ਮੰਗੀ ਸੀ? ਨਾਮ ਕੀ ਉਹਦਾ?
ਉਹਦਾ ਨਾਂ ਯਾਰ ਜਿਸ ਜੈਸਲ ਬਣੀ ਕੀ ਜੈਸਲ, ਜੈਸਲ ਜੀ ਵੀਰ ਜੀ ਉਹਦਾ ਨਾਂ ਜੈਸਲ ਜੇ ਮੁੰਡਾ ਕੋਈ ਹੋਏ, ਉਹ ਅਮਰੀਕਾ ਵਿੱਚ ਫੜਿਆ ਪਿਆ, ਉਹਦੀ ਵੀਡੀਓ ਖੁਦ। ਪਰ ਉਹਨੇ ਇਹ ਕੰਮ ਨਹੀਂ ਕੀਤਾ ਹੋਊਗਾ। ਉਹ ਜਿਹੜਾ ਬੰਦਾ ਫੜਿਆ ਉਹਨੇ ਕੀ ਕਰਨਾ? ਇਹਦੇ ਤੋਂ ਕੋਈ ਦੁੱਕੀ ਤਿੱਕੀ ਹੋਣਾ ਚੋਰ ਜਿਹੜਾ ਜਿਹਨੇ ਇਹ ਕੰਮ ਕੀਤਾ। ਛੇਵ ਨੂੰ ਜਿਹੜਾ ਮਾਰਨਾ ਇੱਕ ਪਰਸੋਂ ਨਹੀਂ ਮਾਰ ਕੇ ਗਿਆ।
ਕਿੰਨੀ ਵਾਰੀ ਫੋਨ ਆਏ ਸੀਗੇ?
ਭਾਈ ਫੋਨ ਕਰਦਾ ਰਹਿੰਦਾ, ਮੈਸੇਜ ਕਰਦਾ ਰਹਿੰਦਾ। ਉਹਨੇ ਸਾਨੂੰ ਕਿਹਾ, ਆਖਿਆ ਵੀ ਆਪਾਂ ਕਿਰਤ ਕਰਦੇ, ਕਿਰਤ ਕਰਨ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਹੁੰਦੇ ਆ ਆਪਣੇ ਗੁਰੂ ਨਾਨਕ ਪਾਤਸ਼ਾਹ। ਉਹਨੂੰ ਇੰਨਾ ਹੌਸਲਾ ਦਿੱਤਾ ਸੀ ਇਹ ਕੰਮ ਕਦੀ ਨਹੀਂ ਹੋਊਗਾ। ਪਰ ਆਪਾਂ ਇਹੋ ਪ੍ਰਸ਼ਾਸਨ ਗਾੜੀ, ਕਪਤਾਨ ਸਾਹਿਬ ਆਪਣੇ ਐਸਐਸਪੀ ਸਾਹਿਬ ਗਾੜੀ ਬੇਨਤੀ ਕਰਦੇ, ਸਾਰੇ ਇਹਨੂੰ ਇਨਸਾਫ ਦਿਵਾਓ। ਇਹਨੇ ਕੋਈ ਚੋਰੀ ਨਹੀਂ ਕੀਤੀ, ਇਹਦਾ ਬੈਕਗ੍ਰਾਉਂਡ ਚੈੱਕ ਕਰ ਲਓ। ਪਹਿਲੇ ਦਿਨ ਦੁੱਧ ਵੇਚਣਾ ਸ਼ੁਰੂ ਕੀਤਾ ਸੀ ਨੇ, ਉੱਥੋਂ ਉੱਠ ਕੇ ਗੁਰੂ ਨਾਨਕ ਆਪਣੇ ਡੇਰਾ ਆਪਣੇ ਮਾੜੀ ਸਾਹਿਬ ਲੱਗੋਂ ਉੱਠ ਕੇ ਇੱਥੇ ਆਏ ਵਿਚਾਰੇ। ਹੌਲੀ ਹੌਲੀ ਵਿਚਾਰੇ ਨੇ ਕਮਾਈ ਕਰਕੇ ਇੱਥੋਂ ਤੱਕ ਪਹੁੰਚਿਆ ਵਾ।
ਕਿੰਨੇ ਜਣੇ ਆਏ ਸੀ ਫਾਇਰਿੰਗ ਕਰਨ ਵਾਲੇ? ਕਿੰਨੇ ਫਾਇਰ ਹੋਏ?
ਤਿੰਨ ਬੰਦੇ ਆਏ ਭਾਜੀ, ਮੋਟਰਸਾਈਕਲ ਤੇ ਆਏ, ਦੋ ਸਰਦਾਰ ਤੇ ਇੱਕ ਮੋਨਾ ਹੈ।
ਮੂੰਹ ਬੱਧੇ ਸੀ ਭਾਜੀ, ਕਿੱਦਾਂ?
ਮੂੰਹ ਬੱਧੇ ਦਾ ਨਹੀਂ ਮੈਨੂੰ ਪਤਾ ਭਾਜੀ।
ਭਾਜੀ, ਹੁਣ ਵੀ ਜੇ ਸਿਕਿਉਰਿਟੀ ਹੈਗੀ ਸੀ ਤੇ ਮਤਲਬ ਇਹਨਾਂ ਦੇ ਸਿਕਿਉਰਿਟੀ ਹੋਣ ਦੇ ਬਾਵਜੂਦ ਤੁਹਾਨੂੰ ਮਿਲੀ ਸੀ ਸਿਕਿਉਰਿਟੀ ਇੱਥੇ?
ਸੀਸੀਟੀਵੀ ਕੈਮਰੇ ਆ ਕੋਈ?
ਸਿਕਿਉਰਿਟੀ ਪਹਿਲੋਂ ਮਿਲੀ ਸੀ ਵੀਰ ਜੀ, 2 ਮਹੀਨੇ ਪਹਿਲੋਂ ਮਿਲੀ ਸੀ। ਪ੍ਰਸ਼ਾਸਨ ਸਾਹਿਬ ਨੇ ਮੁੜ ਕੇ ਬਾਅਦ ਚ ਕਿਹਾ ਸੀ ਵੀ ਉਹ ਬੰਦਾ ਫੜਿਆ ਗਿਆ, ਹੁਣ ਤੁਹਾਨੂੰ ਖਤਰਾ ਕੋਈ ਨਹੀਂ ਆ।
ਵਾਪਸ ਲੈ ਲਈ?
2 ਮਹੀਨੇ ਪਹਿਲੋਂ ਮੈਂ ਬਾਅਦ ਚ ਸ਼ਿਵ ਨੂੰ ਗੱਲ ਕੀਤੀ ਵੀ ਆਪਾਂ ਕਪਤਾਨ ਸਾਹਿਬ ਨਾਲ ਗੱਲ ਕਰੀਏ, ਕਹਿੰਦਾ ਹੁਣ ਆਪਾਂ ਨੂੰ ਡਰ ਕੋਈ ਨਹੀਂ।
ਸੀਸੀਟੀਵੀ ਕੈਮਰੇ 'ਚ ਆਈ
ਭਾਜੀ ਆਈ ਹੋਣਗੀ, ਅਜੇ ਮੈਂ ਆਪਣਾ ਖੋਲਿਆ ਨਹੀਂ ਆ, ਕਿਉਂਕਿ ਮੇਰਾ LD ਆ, ਸਭ ਕੁਝ ਆ, ਮੇਰੇ ਚ ਆਉਣਾ ਹੀ ਆਉਣਾ ਸਭ ਕੁਝ।
ਅੱਜ ਸਵੇਰੇ 3 ਵਜੇ ਸਮਰਾਲਾ ਬਾਈਪਾਸ ਦੇ ਪਿੰਡ ਬੌਂਦਲੀ ਕੋਲ ਬੰਦ ਪਏ ਇੱਟਾਂ ਦੇ ਭੱਠੇ ਕੋਲ ਲੁੱਟਪਾਟ ਦੇ ਮਾਮਲੇ ਵਿੱਚ ਦੋ ਦੋਸ਼ੀਆਂ ਨੂੰ ਰਿਵਾਲਵਰ ਸਮੇਤ ਗ੍ਰਿਫਤਾਰ ਕੀਤਾ ਗਿਆ। ਦਰਅਸਲ ਜਦੋਂ ਗ੍ਰਿਫਤਾਰੀ ਹੋਈ ਤਾਂ ਉਸ ਸਮੇਂ ਦੋਸ਼ੀਆਂ ਦੀ ਪੁਲਿਸ ਨਾਲ ਝੜਪ ਵੀ ਹੋ ਗਈ ਸੀ, ਜਿਸ ਵਿੱਚ ਦੋਸ਼ੀ ਸਤਨਾਮ ਸਿੰਘ ਦੇ ਪੈਰ ਵਿੱਚ ਗੋਲੀ ਲੱਗੀ। ਬਹਰਹਾਲ ਜ਼ਖਮੀ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਕਾਊਂਟਰ ਤਾਂ ਇਹਨੂੰ ਕਹਿ ਵੀ ਨਹੀਂ ਸਕਦੇ, ਇਹ ਤਾਂ ਉਹਦੀ ਹੋਈ ਜਾਤੀ ਸੀ। ਇੱਕ 74 ਨੰਬਰ ਮੁਕੱਦਮਾ ਹੈ, ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਵਿੱਚ ਆ ਰਹੇ ਸੀ, ਉਹਨਾਂ ਕੋਲੋਂ ਮੋਟਰਸਾਈਕਲ ਖੋਹ ਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ, ਜਿਹਦੇ ਤੇ ਅਸੀਂ 74 ਮੁਕੱਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆਈ ਚੱਲ ਰਿਹਾ ਹੈਗਾ। ਉਹਦੀ ਟਰੇਸ ਕਰਨ ਵਾਸਤੇ ਮਾਨਯੋਗ ਐਸਐਸਪੀ ਮੈਮ ਡਾਕਟਰ ਜੋਤੀ ਯਾਦਵ ਆਈਪੀਐਸ, ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਡਿਫਰੈਂਟ ਪਾਰਟੀ ਤਿਆਰ ਕੀਤੀਆਂ, ਜਿਹਦੇ ਵਿੱਚ ਡੀਐਸਪੀ ਸਮਰਾਲਾ ਤਾਂ ਹੈ ਹੀ ਹੈ ਨੇ, ਉਹਨਾਂ ਦੇ ਐਸਐਚਓ ਸਹਿਬਾਨ ਦੋਨੇ Machhiwara and Samrala, specially DSP D and ਸਾਡੇ ਇੰਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ, ਜਿਹਦੇ ਵਿੱਚ ਟੈਕਨੀਕਲੀ ਤੇ ਕੁਝ ਸਾਡੇ ਸੀਕ੍ਰੇਟ ਟੀਮ ਤਿਆਰ ਕੀਤੀਆਂ ਸੀ ਮਾਨਯੋਗ ਐਸਐਸਪੀ ਨੇ। ਉਹਦੇ 'ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ। ਕੰਟੀਨਿਊ 5 ਦਿਨ ਤੋਂ ਅਸੀਂ ਉਸ ਬੇਸ ਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ, ਇਹਨਾਂ ਦਾ ਪਿੱਛਾ ਕਰ ਰਹੇ ਸੀ। ਪਿੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਮਤਲਬ ਕਾਮਯਾਬੀ ਮਿਲੀ, ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਆ ਅਰੈਸਟ ਕਰ ਲਏ। ਦੋ ਬੰਦਿਆਂ ਦੇ ਵਿੱਚੋਂ ਇਹਨਾਂ ਤੋਂ ਬੜੀ ਮਜ਼ੀਦ ਪੁੱਛਗਿੱਛ ਹੋਈ ਹੈ। ਮਜ਼ੀਦ ਪੁੱਛਗਿੱਛ ਦੇ ਦੌਰਾਨ ਇਹਦੇ 'ਚ ਅਸਲਾ ਬਰਾਮਦ ਕਰਨਾ ਬਹੁਤ ਜ਼ਰੂਰੀ ਸੀ, ਜਿਹਦੇ ਨਾਲ ਉਹਨਾਂ ਦੇ ਗੋਲੀ ਮਾਰੀ ਸੀ। ਜਦੋਂ ਉਹਦੀ ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ, ਇੰਨਾ ਕੀ ਕਰੀਬ ਅਪਰੋਕਸੀਮੇਟ ਟਾਈਮ ਹੋਏਗਾ, ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੁਲ ਹੈਗਾ, ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ, ਤੁਸੀਂ ਮੌਕਾ ਵੀ ਦੇਖਿਆ ਹੈ, ਇੱਥੇ ਐਸਐਚਓ ਸਮਰਾਲਾ ਜਿਹਨੇ ਕਿ ਉਹਦੇ ਫਰਦ ਇਨਸਾਫ ਉਹਨੇ ਜੋ ਉਹਨੇ ਕੀਤਾ ਸੀਗਾ ਕਿ ਮੈਂ ਕਿੱਥੇ ਉਹਨੂੰ ਛੁਪਾ ਕੇ ਰੱਖਿਆ ਹੋਇਆ, ਉਹਦੀ ਬਰਾਮਦਗੀ ਕਰਾਉਣ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ, ਬਰਾਮਦਗੀ ਕਰਾਉਣ ਤੋਂ ਬਾਅਦ ਉਹਨੂੰ ਉਹਦੇ ਰਿਵਾਲਵਰ ਖੋਹਣ ਵਾਸਤੇ ਉਹਨਾਂ ਸਕਫਲਿੰਗ ਕੀਤੀ, ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ, ਜਿਹਦੇ ਕਰਕੇ ਬਾਕੀ ਕਿਉਂਕਿ ਪੁਲਿਸ ਪਾਰਟੀ ਕਾਫੀ ਸੀ ਮੌਕੇ ਤੇ, ਹੋਰ ਵੀ ਇਮੀਡੀਏਟ ਕੰਟਰੋਲ ਰੂਮ ਦੇ ਜ਼ਰੀਏ ਇਤਲਾਹ ਮਿਲਣ ਤੇ ਸਾਰੇ ਜਿਹੜੇ ਸੀਨੀਅਰ ਅਫਸਰ ਹੈ, ਜਦੋਂ ਉਹਨਾਂ ਨੂੰ ਰਾਤ ਅਰੈਸਟ ਕੀਤਾ ਸੀ, ਉਹਦੇ ਦੌਰਾਨ ਹੀ ਸਾਡੇ ਹੋਰ ਵੀ ਜੀਓ ਸਾਹਿਬਾਨ, ਡੀਐਸਪੀ ਸਾਹਿਬਾਨ ਸਾਰੇ ਇਹਦੇ ਦੌਰਾਨ ਇੱਥੇ ਤਫਤੀਸ਼ ਦੇ ਵਿੱਚ ਮਸਰੂਫ ਹੀ ਸੀਗੇ ਤੇ ਜਿਹਦੇ ਕਰਕੇ ਅਗਰ ਉਹ ਚਕਮਾ ਦੇਣ ਦੀ ਉਹਦੀ ਕੋਸ਼ਿਸ਼ ਸੀਗੀ ਤੇ ਉਹ ਕਾਮਯਾਬ ਨਹੀਂ ਹੋ ਸਕਿਆ ਉਸ ਦੇ ਵਿੱਚ। ਤੇ ਇਹ ਪੁਲਿਸ ਲਈ ਬੜੀ ਵੱਡੀ ਇੱਕ ਕਾਮਯਾਬੀ ਹੈ। ਇਹਦੇ ਵਿੱਚ ਜਿਹੜੀ ਟੀਮ ਮਾਨਯੋਗ ਐਸਐਸਪੀ ਸਾਹਿਬ ਦੀ ਰਹਿਨਮਾਈ ਹੇਠ ਕੰਮ ਕਰ ਰਹੀ ਸੀ, ਉਹਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ। ਤੇ ਇਹ ਦੇ ਬਾਰੇ ਤੁਹਾਨੂੰ ਇਹ ਬਰੀਫ ਵੀ ਇਸੇ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਅਰਲੀ ਇਨ ਦਾ ਮਾਰਨਿੰਗ the time ਹੈ, ਲੇਕਿਨ ਸਾਨੂੰ ਸੀ ਕਿਉਂਕਿ ਇਹ ਸਾਰਾ ਜੋ ਲਾਈਵ ਹੈ, ਪ੍ਰੈਕਟੀਕਲੀ ਜੋ ਕੁਝ ਹੋਇਆ ਹੈਗਾ, ਤੇ ਨਾਲ ਦੀ ਨਾਲ ਤੁਹਾਨੂੰ ਬਰੀਫ ਵੀ ਕਰ ਦਿੱਤਾ ਜਾਵੇ।
ਸਰ, ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ?
ਇਹਦਾ ਨਾਮ ਮੈਂ ਤੁਹਾਨੂੰ ਦੱਸਦਾ ਜੀ, ਇਹ ਦੋ ਬੰਦੇ ਨੇ, ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਕਰਨਵੀਰ ਸਿੰਘ ਹੈ। ਇਹ ਜਿਹੜਾ ਇਹਨਾਂ ਦਾ ਐਟ ਪ੍ਰੈਜ਼ੈਂਟ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ। ਇਹ ਜਿਹੜਾ ਸਾਡਾ ਸੁਹਾਣਾ ਹੈ, ਉੱਥੇ ਇੱਕ ਪੀਜੀ ਹੈ, ਛੱਪੜੀ ਆ ਉੱਥੇ ਪੈਂਦੀ, ਇਹ ਉੱਥੇ ਰਹਿ ਰਹੇ ਸੀ। ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ, ਨਿਹੰਗ ਟਾਈਪ ਮਤਲਬ ਇਹਨਾਂ ਦੀ ਸੋਚ ਹੈਗੀ। ਤੇ ਉਹ ਉਸ ਦਿਨ ਵੀ ਅਜੇ ਪੁੱਛਗਿੱਛ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ, ਨਸ਼ਾ ਕੀਤਾ ਹੋਇਆ ਸੀ, ਜਿਸ ਦਿਨ ਇਹਨਾਂ ਨੇ ਇਹ ਗੋਲੀਆਂ ਮਾਰ ਕੇ, ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਇਆ ਆਪਣਾ, ਉਹਦਾ ਪਲੱਸ ਉਹਦਾ ਮੋਟਰਸਾਈਕਲ ਖੋਇਆ ਹੈਗਾ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅੱਜ ਧਰਮ ਪ੍ਰਚਾਰ ਲਹਿਰ ਦਾ ਆਗਾਜ਼ ਅਜਨਾਲਾ ਦੇ ਪਿੰਡ ਗੱਗੋ ਮਹਿਲ ਵਿੱਚ ਸਥਿਤ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਢੋਲ ਨਗਾੜੇ ਵਜਾ ਕੇ ਅਤੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਆਗਾਜ਼ ਕੀਤਾ ਗਿਆ। ਇਸ ਮੌਕੇ ਜਥੇਦਾਰ ਸਾਹਿਬ ਨੇ ਕਿਹਾ ਕਿ ਸਿੱਖਾਂ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਉਹਨਾਂ ਕਿਹਾ ਸੀ ਕਿ ਉਹ ਵਿਸਾਖੀ ਵਾਲੇ ਦਿਨ ਦੋ ਇਸ ਦਾ ਆਗਾਜ਼ ਕਰਨਗੇ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ ਤੋਂ ਇਸ ਦਾ ਆਗਾਜ਼ ਕੀਤਾ ਹੈ।
ਵਿੱਚ ਜਿੱਥੇ ਹਰ ਸਿੱਖ ਨੂੰ ਇਹ ਦ੍ਰਿੜ ਕਰਵਾਇਆ ਜਾਂਦਾ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵੀ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਣਾ। ਉਹਦੇ ਉਸੇ ਦੋਹਰੇ ਦੇ ਵਿੱਚ ਹੀ ਫਿਰ ਅਖੀਰ ਤੇ ਜਾ ਕੇ ਆਉਂਦਾ ਵਾ, ਰਾਜ ਕਰੇਗਾ ਖਾਲਸਾ ਆਕੀ ਰਹਿ ਨਾ ਕੋਏ, ਖੁਆਰ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਹੋਏ। ਵੇਖੋ, ਦੁੱਖ ਤਦੇ ਜਾ ਵਿਸਰ ਜਾਏ। ਦੁੱਖ ਉਦੋਂ ਹੀ ਹੁੰਦੇ ਆ ਜਦੋਂ ਗੁਰੂ ਭੁੱਲ ਜੇ, ਜਦੋਂ ਰੱਬ ਭੁੱਲ ਜੇ। ਕੌਮਾਂ ਦੇ ਉੱਤੇ ਵਿਪਤਾਵਾਂ ਉਦੋਂ ਹੀ ਪੈਂਦੀਆਂ ਜਦੋਂ ਉਹ ਆਪਣੇ ਧੁਰੇ ਤੋਂ ਥੋੜਾ ਬਹੁਤਾ ਇੱਧਰ ਉੱਧਰ ਹੋ ਜਾਣ। ਤੋ ਅੱਜ ਦੀ ਲਹਿਰ ਦਾ ਆਗਾਜ਼ ਇਹ ਆ, ਅਸੀਂ ਸਾਰੇ ਗੁਰੂ ਨਾਲ ਜੁੜਾਂਗੇ, ਗੁਰੂ ਕੋਲ ਬੈਠਾਂਗੇ ਤੇ ਗੁਰੂ ਘਰ ਦਾ ਇਹ ਸੇਵਾਦਾਰ ਗੁਰੂ ਦਾ ਉਪਦੇਸ਼ ਲੈ ਕੇ ਹਰ ਘਰ, ਹਰ ਪਿੰਡ, ਹਰ ਨਗਰ ਵਿੱਚ ਜਾਊਗਾ। ਜਿੱਥੇ ਗੁਰੂ ਦਾ ਉਪਦੇਸ਼ ਜਾਊਗਾ, ਸਤਿਗੁਰ ਸ਼ਬਦ ਉਝਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਜਿੱਥੇ ਗੁਰੂ ਦੇ ਸ਼ਬਦ ਦਾ ਚਾਨਣ ਹੋਊਗਾ, ਉੱਥੇ ਗੁਣ ਆਉਣਗੇ, ਗੁਣਾ ਰੂਪੀ ਰਤਨ ਆਉਣਗੇ। ਤੋ ਅੱਜ ਦੀ ਲਹਿਰ ਦਾ ਮਕਸਦ ਇੱਕੋ ਇੱਕ ਆ ਕਿ ਧਰਮ ਦਾ ਪ੍ਰਚਾਰ ਘਰ ਘਰ ਤੱਕ ਪਹੁੰਚਾਉਣਾ, ਖਾਸ ਕਰਕੇ ਜਿਹੜਾ ਕੁਛ ਪਿਛਲੇ ਲੰਮੇ ਸਮੇਂ ਤੋਂ ਚੱਲਿਆ, ਭਈ ਸਿੱਖ ਸਿੱਖ ਹੀ ਹੁੰਦਾ ਵਾ, ਸਿੱਖ ਦੀ ਕੋਈ ਜਾਤ ਨਹੀਂ, ਨਾ ਤੇ ਜਾਤ ਦਾ ਹੰਕਾਰ ਚੰਗਾ, ਨਾ ਜਾਤ ਦੀ ਹੀਣਤਾ ਚੰਗੀ। ਇਸ ਕਰਕੇ ਅਸੀਂ ਗੁਰ ਭਾਈ ਹਾਂ, ਇਕੱਠੇ ਬਹੀਏ, ਆਨੰਦ ਮਾਣੀਏ, ਗੁਰੂ ਨਾਲ ਜੁੜੀਏ। ਤੋ ਅੱਜ ਦੀ ਲਹਿਰ ਦਾ ਇੱਕੋ ਇੱਕ ਮਕਸਦ ਆ, ਸਿੱਖ ਕੌਮ ਨੂੰ ਇੱਕ ਮੁੱਠ ਕਰਨਾ ਤੇ ਧਰਮ ਦੇ ਨਾਲ ਜੋੜਨਾ। ਦੇਖੋ, ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ ਤੇ ਪਰ ਮੈਂ ਸਮਝਦਾ ਕਿ ਜੋ ਇੱਥੇ ਵੀ ਚੱਲ ਰਿਹਾ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ, ਉਹ ਠੀਕ ਨਹੀਂ ਆ, ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ। ਹਾਂ, ਕੋਈ ਪ੍ਰੇਮ ਪਿਆਰ ਦੇ ਨਾਲ ਹਰ ਬੰਦਾ ਆਪਣੀ ਗੱਲ ਕਰ ਸਕਦਾ, ਲਾਲਚ ਦੇ ਨਾਲ, ਧੱਕੇ ਦੇ ਨਾਲ। ਉਹ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਦੋਂ ਸ਼ਹਾਦਤ ਦਿੱਤੀ ਆ ਤੇ ਦਸ਼ਮੇਸ਼ ਪਾਤਸ਼ਾਹ ਨੇ ਕਿਹਾ ਵਾ, ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਉਦੋਂ ਵੀ ਤੇ ਧੱਕਾ ਹੀ ਹੋ ਰਿਹਾ ਸੀ ਨਾ, ਧੱਕੇ ਦੇ ਨਾਲ ਪਰਿਵਰਤਨ ਹੋ ਰਿਹਾ ਸੀ। ਸਾਡੇ ਸੱਚੇ ਪਾਤਸ਼ਾਹ ਨੇ ਤੇ ਜਿਨ੍ਹਾਂ ਦੇ ਨਾਲ ਸੋਚ ਵੀ ਨਹੀਂ ਮਿਲਦੀ ਉਹਨਾਂ ਲਈ ਸ਼ਹਾਦਤ ਦੇ ਦਿੱਤੀ ਔਰ ਗੁਰੂ ਨੇ ਮੋਹਰ ਲਾਈ ਵੀ ਤਿਲਕ ਜੰਜੂ ਦੀ ਰਾਖੀ ਧਾਰਮਿਕ ਆਜ਼ਾਦੀ ਲਈ ਕੀਤਾ। ਤੋ ਲਾਲਚ, ਡਰ, ਇਹ ਗਲਤ ਹੁੰਦੇ ਆ। ਹਾਂ, ਜੇ ਕਿਤੇ ਕੋਈ ਥੋੜ੍ਹੀ ਬਹੁਤੀ ਕਿਸੇ ਦੀ ਸਮਝ 'ਚ, ਵੇਖੋ, ਜਿਹੜਾ ਤੇ ਪੱਕਾ ਸਿੱਖ ਆ ਉਹ ਤੇ ਸਿੱਖੀ ਨਹੀਂ ਛੱਡ ਸਕਦਾ, ਉਹ ਤੇ ਬੰਦ ਬੰਦ ਕਟਾ ਜੂ। ਪਰ ਜਿਨ੍ਹਾਂ ਨੂੰ ਅਜੇ ਥੋੜ੍ਹੀ ਜਿਹੀ ਸਮਝ ਘੱਟ ਆ, ਉਹ ਦੂਰ ਹੋਏ ਨੇ, ਤਾਂ ਹੀ ਆਪਾਂ ਲਹਿਰ ਦਾ ਆਗਾਜ਼ ਕਰ ਰਹੇ ਹਾਂ ਵੀ ਜਿਹੜੇ ਦੂਰ ਹੋਏ ਆ ਉਹਨਾਂ ਨੂੰ ਆਪਾਂ ਨੇੜੇ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਕਿਸਾਨਾਂ ਵੱਲੋਂ ਸਕੂਲਾਂ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਕਰਨ ਜਾ ਰਹੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਦਾ ਪਿੰਡ ਚੀਮਾ ਵਿਖੇ ਕਿਸਾਨਾਂ ਵੱਲੋਂ ਰਾਸਤਾ ਰੋਕਣ ਤੋਂ ਬਾਅਦ ਕਲਸੀ ਵੀ ਮੀਡੀਆ ਦੇ ਸਾਹਮਣੇ ਆਏ ਹਨ। ਉਹਨਾਂ ਕਿਹਾ ਕਿ ਕਿਸਾਨਾਂ ਦਾ ਤਰੀਕਾ ਬਿਲਕੁਲ ਗਲਤ ਹੈ। ਜੇਕਰ ਕਿਸਾਨਾਂ ਨੂੰ ਕੋਈ ਸਮੱਸਿਆ ਹੈ ਤਾਂ ਉਹਨਾਂ ਨਾਲ ਗੱਲ ਕਰ ਸਕਦੇ ਹਨ। ਅਸੀਂ ਹਮੇਸ਼ਾ ਕਿਸਾਨਾਂ ਨਾਲ ਗੱਲ ਕਰਨ ਨੂੰ ਤਿਆਰ ਹਾਂ, ਪਰ ਜੇਕਰ ਅਸੀਂ ਵੀ ਆਪਣੇ ਵਰਕਰਾਂ ਨੂੰ ਕਿਸਾਨਾਂ ਦੇ ਘਰਾਂ ਮੂਹਰੇ ਧਰਨੇ ਲਗਾਉਣ ਲਈ ਕਹਿ ਦਈਏ ਤਾਂ ਮਾਮਲਾ ਹੋਰ ਵਿਗੜ ਜਾਵੇਗਾ। ਉਹਨਾਂ ਕਿਹਾ ਕਿ ਕਿਸਾਨਾਂ ਦੀ ਇਸ ਕਾਰਵਾਈ ਕਾਰਨ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ 2-2 ਘੰਟੇ ਇੰਤਜ਼ਾਰ ਕਰਨਾ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਬਾਬਾ ਫੌਜਾ ਸਿੰਘ ਵੱਲੋਂ ਜ਼ੋਨ ਪ੍ਰਧਾਨ ਕਵਲਜੀਤ ਸਿੰਘ ਪੰਜਰੀਆਂ ਤੇ ਸਮੁੱਚੀ ਜ਼ੋਨ ਦੀ ਕਮੇਟੀ ਜਿਹੜੀ ਹੈ ਜੀ, ਅੱਜ ਆਪਾਂ ਜਿਹੜਾ ਸੂਬਾ ਕਮੇਟੀ ਵੱਲੋਂ ਇੱਕ ਅਹਿਮ ਸਵਾਲ ਜਵਾਬ ਜਿਹੜੇ ਆਪਾਂ ਮੰਤਰੀਆਂ ਨੂੰ ਜਾਂ ਉਹਨਾਂ ਦੇ ਵਿਧਾਇਕ ਜਿਹੜੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਕਰਨੇ ਸੀ, ਉਸੇ ਤਹਿਤ ਅੱਜ ਆਪਾਂ ਪਿੰਡ ਚੀਮੇ ਦੇ ਵਿੱਚ ਜਿਹੜਾ ਵਾ ਆਪਣੀ ਜਥੇਬੰਦੀ ਨੂੰ ਨਾਲ ਲੈ ਕੇ ਆਪਾਂ ਸਵਾਲ ਜਵਾਬ ਵਾਸਤੇ ਇੱਥੇ ਪਹੁੰਚੇ ਹਾਂ। ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੋ ਕਿ ਬਟਾਲਾ ਤੋਂ ਵਿਧਾਇਕ ਆ, ਜਦੋਂ ਉਹਨਾਂ ਨਾਲ ਆਪਾਂ ਸਵਾਲ ਜਵਾਬ ਕਰਨ ਲੱਗੇ ਹਾਂ, ਉੱਥੇ ਉਹਨਾਂ ਨੇ ਬਿਲਕੁਲ ਲਾਜਵਾਬ ਹੋ ਕੇ ਕੋਈ ਉਹਨਾਂ ਕੋਲ ਜਵਾਬ ਨਹੀਂ ਆ। ਉਹੀ ਹੈ ਜਿੱਦਾਂ ਆਪਣੇ ਇਸ਼ਤਿਹਾਰਾਂ ਦੇ ਵਿੱਚ ਪੰਜਾਬ ਸਰਕਾਰ ਦੇ ਸੋਹਲੇ ਆਪਣੇ ਆਪ ਹੀ ਗਾਈ ਜਾਣ ਡੇ ਕਿ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਗਰਾਊਂਡ ਦੇ ਉੱਤੇ ਲੋਕ ਦੱਸਣਗੇ ਵੀ ਥੱਲੇ ਹੈ ਕੀ ਹੈ। ਆਹ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਵੱਡੇ ਵੱਡੇ ਜੋ ਫੰਡ ਜਾਂ ਸਿਰਫ ਇੱਕ ਮਹਿਜ਼ ਸਟੋਨ ਲਾਉਣ ਦੇ ਚੱਕਰ ਦੇ ਵਿੱਚ ਐਡੀ ਤਗੜੀ ਜਿਹੜੀ ਚੱਲਣ ਡਈ ਹੈ ਕਾਰਵਾਈ, ਉੱਥੇ ਉਹਨਾਂ ਦੇ ਗੁੰਡਿਆਂ ਵੱਲੋਂ ਇੱਥੇ ਧੱਕੇ ਵੀ ਮਾਰੇ ਗਏ ਕਿਸਾਨਾਂ ਨੂੰ। ਇਹ ਉਹੀ ਲੋਕ ਹੈ ਜਦੋਂ ਪਿੰਡਾਂ ਦੇ ਵਿੱਚ ਵੋਟਾਂ ਲੈਣ ਆਉਂਦੇ ਆ ਤੇ ਅਸੀਂ ਬਿਲਕੁਲ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਮ ਸੇ ਕਮ ਤੁਹਾਨੂੰ ਹੁਣ ਇਹਨਾਂ ਦੀ ਪਛਾਣ ਹੋ ਗਈ ਹੈ ਕਿ ਇਹ ਦੂਜੀਆਂ ਪਾਰਟੀਆਂ ਵਾਂਗੂ ਕੋਈ ਆਮ ਆਦਮੀ ਪਾਰਟੀ ਨਹੀਂ ਵੀ ਖਾਸ ਪਾਰਟੀ ਹੋ ਗਈ ਹੈ। ਸੋ ਜਿੱਥੇ ਵੀ ਜਾਣਗੇ, ਅਸੀਂ ਬਿਲਕੁਲ ਆਪਣੇ ਸਵਾਲ ਜਵਾਬ ਜਿਹੜੇ ਇਹਨਾਂ ਨੂੰ ਇਸੇ ਤਰੀਕੇ ਕਰਦੇ ਰਵਾਂਗੇ। ਜੋ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਇਹਨਾਂ ਨੇ ਕਾਰਨਾਮੇ ਸਾਡੇ ਨਾਲ ਪਿੱਠ ਤੇ ਛੁਰਾ ਮਾਰ ਕੇ ਕੀਤਾ, ਉਹਦਾ ਹਿਸਾਬ ਜਿਹੜਾ ਵਾ ਇਹਨਾਂ ਕੋਲ 27 ਚ ਵੀ ਲਵਾਂਗੇ ਤੇ ਇਸੇ ਤਰ੍ਹਾਂ ਕਾਰਵਾਈ ਕਰਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਾਅਦਿਆਂ ਤੋਂ ਭਗੌੜੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੰਨਵਾਦ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।